ਹਾਂਜੀ ਸਰ।
ਮਦਨ ਲਾਲ ਆਪਣਾ ਨਾਮ ਹੀ ਹੈ ਜੀ?
ਹਾਂਜੀ, ਮੈਂ ਹੀ ਹਾਂ ਮਦਨ ਲਾਲ।
ਇੰਸਟਾਗ੍ਰਾਮ, ਫੇਸਬੁੱਕ ਤੇ ਇਸੇ ਨਾਮ ਤੇ ਆਈਡੀ ਹੈ ਨਾ ਤੁਹਾਡੀ?
ਹਾਂਜੀ ਹਾਂਜੀ, ਇਸੇ ਨਾਮ ਤੋਂ ਹੈ ਜੀ ਮੇਰੀ ਆਈਡੀ।
ਆ ਖੋਲਿਓ ਜੀ ਫਾਈਲ ਇਹਨਾਂ ਦੀ।
ਲਓ ਸਾਹਿਬ ਜੀ।
"ਇੰਡੀਅਨ ਆਰਮੀ आगे बढ़ो, हम तुम्हारे साथ हैं", ਇਹ ਪੋਸਟ ਤੁਸੀਂ ਪਾਈ ਸੀ?
ਹਾਂਜੀ ਹਾਂਜੀ, ਮੈਂ ਹੀ ਪਾਈ ਆ।
ਚਲੋ ਜੀ, ਬਹੁਤ ਵਧੀਆ ਕੀਤਾ। ਅਗਲੀ ਪੋਸਟ ਵੇਖੋ ਇਹਨਾਂ ਦੀ।
ਜੇ ਇੰਡੀਅਨ ਆਰਮੀ ਨੂੰ ਸਾਡੀ ਜ਼ਰੂਰਤ ਪਈ, ਮੈਂ ਛਾਤੀ ਦੇ ਨਾਲ ਬੰਬ ਬੰਨ੍ਹ ਕੇ ਪਾਕਿਸਤਾਨ ਤੋਂ ਘੁਸ ਜਾਵਾਂਗਾ। ਇਹ ਵੀ ਪੋਸਟ ਤੁਸੀਂ ਅਪਲੋਡ ਕਰੀ ਹੈ?
ਹਾਂਜੀ ਹਾਂਜੀ, ਮੈਂ ਹੀ ਪਾਈ ਆ। ਇਸ ਪੋਸਟ ਨੂੰ ਤਾਂ ਵਿਊ ਵੀ ਬਹੁਤ ਆਏ ਸੀ।
ਹਾਂਜੀ ਹਾਂਜੀ, ਅਸੀਂ ਵੀ ਉਹੀ ਪੋਸਟ ਵੇਖ ਕੇ ਆਏ ਹਾਂ।
ਵੇਖੋ ਜੀ, ਇੰਡੀਅਨ ਆਰਮੀ ਆਪਦਾ ਕੰਮ ਬੜੇ ਵਧੀਆ ਤਰੀਕੇ ਨਾਲ ਕਰਨ ਡਈ ਆ, ਪਰ ਤੇਰੇ ਵਰਗੇ ਕਰਨਲ ਦੀ ਕਮੀ ਆ ਉਹਨਾਂ ਕੋਲ। ਚੱਲ।
ਕਿੱਥੇ ਜੀ?
ਬਾਰਡਰ ਤੇ। ਅਸੀਂ ਚਾਹੁੰਦੇ ਆ ਕਿ ਤੁਸੀਂ ਇਕੱਲਾ ਇੰਸਟਾਗ੍ਰਾਮ, ਫੇਸਬੁੱਕ ਤੇ ਨਾ ਲੜੋ, ਜੰਗ।